ਮੈਨੂੰ ਇਸ ਬੰਦੇ ਨਾਲ ਈਰਖਾ ਹੋ ਰਹੀ ਹੈ। ਇਹ ਬੰਦਾ ਕੁਝ ਕਰਦਾ ਵੀ ਨਹੀਂ, ਪਰ ਫਿਰ ਵੀ ਸਦਾ ਚਰਚਾ 'ਚ ਰਹਿੰਦਾ। ਇਹ ਲਾਈਨਾਂ ਲਿਖੀਆਂ ਪਾਲੀ ਭੁਪਿੰਦਰ ਸਿੰਘ, ਜਿਹੜੇ ਕਿ ਨਾਮਵਰ ਸਾਹਿਤਕਾਰ ਨੇ, ਨਾਟਕ ਨਾਟਕ ਵੀ, ਪਲੇ ਰਾਈਟ ਵੀ ਨੇ ਤੇ ਪੰਜਾਬ ਯੂਨੀਵਰਸਿਟੀ ਦੇ ਥੀਏਟਰ ਡਿਪਾਰਟਮੈਂਟ 'ਚ ਅਸਿਸਟੈਂਟ ਪ੍ਰੋਫੈਸਰ ਵੀ ਨੇ, ਪੜ੍ਹਾਉਂਦੇ ਵੀ ਨੇ। ਤੇ ਮੈਂ ਵੀ ਮਤਲਬ ਇੱਕਦਮ ਮੱਥਾ ਜਿਹਾ ਚੌਂਕਿਆ ਵੀ ਇਹਨੂੰ ਕਿਹਦੇ ਨਾਲ ਈਰਖਾ ਹੋ ਗਈ। ਤੇ ਫਿਰ ਜਦੋਂ ਪੜ੍ਹਨਾ ਸ਼ੁਰੂ ਕੀਤਾ ਤੇ ਉਹ ਬੜਾ ਹੀ ਦਿਲਚਸਪ ਸੀ। ਤੇ ਉਹ ਹੁਣ ਮੈਂ ਪੜ੍ਹ ਕੇ ਸੁਣਾਉਣਾ ਤੁਹਾਨੂੰ ਬੋਲ ਕੇ ਵੀ ਉਹਨੇ ਕੀ ਲਿਖਿਆ ਇਹਦੇ 'ਚ, ਕਿਹਦੇ ਨਾਲ ਈਰਖਾ ਹੋ ਗਈ ਪਾਲੀ ਭੁਪਿੰਦਰ ਨੂੰ। ਮੈਨੂੰ ਇਸ ਬੰਦੇ ਨਾਲ ਈਰਖਾ ਹੋ ਰਹੀ ਹੈ, ਕੁਝ ਨਹੀਂ ਕਰਦਾ ਪਰ ਫਿਰ ਵੀ ਸਦਾ ਚਰਚਾ 'ਚ ਰਹਿੰਦਾ। ਇਹ ਕਿਸੇ ਦੀ ਗੱਲ ਨਹੀਂ ਕਰਦਾ ਪਰ ਸਾਰੇ ਇਸ ਦੀ ਗੱਲ ਕਰਦੇ ਨੇ। ਇਹ ਆਰਾਮ ਨਾਲ ਆਪਣੇ ਕੰਮ ਧੰਦਿਆਂ 'ਚ ਤੁਰਿਆ ਫਿਰਦਾ ਤੇ ਇੱਧਰ ਪੂਰੇ ਪੰਜਾਬ ਦੀ ਰਾਜਨੀਤੀ ਇਹਦੇ ਦੁਆਲੇ ਘੁੰਮਦੀ ਹੈ। ਕੇਂਦਰ ਸਰਕਾਰ, ਸੂਬਾ ਸਰਕਾਰ, ਵਿਰੋਧੀ, ਵਿਰੋਧੀਆਂ ਦੇ ਬੁਲਾਰੇ, ਬਾਗੀ, ਪੰਥਕ ਏਜੰਸੀਆਂ, I T cell, ਅਖਬਾਰ, ਚੈਨਲ, ਰਾਜਨੀਤੀ ਮਾਹਰ, ਰਾਜਨੀਤਿਕ ਮਾਹਰ, ਫੇਸਬੁੱਕੀ ਵਿਦਵਾਨ, ਗੱਲ ਕੀ ਸਭ ਦਾ ਇੱਕੋ ਹੀ ਟਾਰਗੇਟ ਹੈ, ਸੁਖਬੀਰ ਬਾਦਲ। ਸੋ ਗੱਲ ਇਹ ਸੁਖਬੀਰ ਬਾਦਲ ਨਾਲ ਈਰਖਾ ਹੋ ਰਹੀ ਉਹਨੂੰ, ਉਹ ਫਿਰ ਦੱਸ ਵੀ ਰਿਹਾ ਕਿਉਂ। ਕਹਿੰਦਾ ਸਭ ਦਾ ਇੱਕੋ ਹੀ ਟਾਰਗੇਟ ਹੈ ਸੁਖਬੀਰ ਬਾਦਲ। ਜੇ ਇੰਨੇ ਲੋਕ ਰਲ ਕੇ ਮੇਰੇ ਪਿੱਛੇ ਪਏ ਹੁੰਦੇ ਤਾਂ ਮੈਂ ਜਿਉਂਦੇ ਜੀ ਅਮਰ ਹੋ ਗਿਆ ਹੁੰਦਾ। ਇਹ ਪਾਲੀ ਲਿਖਦੇ। ਲੱਗਦਾ ਜਿਵੇਂ ਹੁਣ ਪੰਜਾਬ ਦੇ ਲੋਕਾਂ ਕੋਲ ਕੰਮ ਧੰਦੇ, ਨੌਕਰੀਆਂ, ਵਪਾਰ, ਰਿਸ਼ਤੇਦਾਰੀਆਂ, ਜੰਮਣੇ ਮਰਨੇ ਸਭ ਮੁੱਕ ਗਏ ਤੇ ਕਰਨ ਵਾਲਾ ਇੱਕੋ ਕੰਮ ਰਹਿ ਗਿਆ, ਇਹਦੀ ਚਰਚਾ, ਇਸ ਬੰਦੇ ਦੀ। ਅੱਜ ਕਿਸੇ ਨੂੰ ਰੱਬ ਇੰਨਾ ਨਹੀਂ ਚਾਹੀਦਾ, ਮੋਕਸ਼ ਇੰਨਾ ਨਹੀਂ ਚਾਹੀਦਾ, ਪਿਆਰ ਮੁਹੱਬਤ, ਸਕੂਨ, ਖੁਸ਼ੀ ਕੁਝ ਇੰਨਾ ਨਹੀਂ ਚਾਹੀਦਾ ਜਿੰਨਾ ਸਭ ਨੂੰ ਸੁਖਬੀਰ ਚਾਹੀਦਾ। ਕਿਸੇ ਨੂੰ ਉਹ ਅਕਾਲੀ ਦਲ ਚੋਂ ਬਾਹਰ ਚਾਹੀਦਾ, ਕਿਸੇ ਨੂੰ ਉਹ ਅੰਦਰ ਚਾਹੀਦਾ, ਕਿਸੇ ਨੂੰ ਉਹ ਅਕਾਲੀ ਦਲ ਚੋਂ ਬਾਹਰ ਚਾਹੀਦਾ, ਕਿਸੇ ਨੂੰ ਉਹ ਅੰਦਰ ਚਾਹੀਦਾ, ਕਿਸੇ ਨੂੰ ਉਹ ਛਾਂਗਿਆ ਚਾਹੀਦਾ, ਕਿਸੇ ਨੂੰ ਥੱਲੇ ਲੱਗਿਆ ਚਾਹੀਦਾ ਤੇ ਕਿਸੇ ਨੂੰ ਉੱਤੇ ਉੱਠਿਆ ਹੋਣਾ ਚਾਹੀਦਾ। ਹਾਲੇ ਮੈਨੂੰ ਪਤਾ ਨਹੀਂ ਜੇ ਗਿਆਰਾਂ ਮੁਲਕਾਂ ਦੀ ਪੁਲਿਸ ਦੇ ਨਾਲ ਨਾਲ ਉਹ ਇੰਟਰਪੋਲ, ਨਾਸਾ, ਟਰੰਪ, ਯੂਕਰੇਨ ਨੂੰ ਵੀ ਚਾਹੀਦਾ ਹੋਵੇ। ਤੇ ਕਮਾਲ ਦੀ ਗੱਲ ਇਹ ਹੈ ਕਿ ਕੋਈ ਵੀ ਸੋਚਦਾ ਨਹੀਂ ਕਿ ਉਹ ਸਭ ਨੂੰ ਕਿਉਂ ਚਾਹੀਦਾ। ਸਾਰਿਆਂ ਨੂੰ ਚਾਹੀਦਾ ਪਰ ਸੋਚਦਾ ਕੋਈ ਨਹੀਂ ਕਿਉਂ ਚਾਹੀਦਾ। ਅੱਜ ਕੇਂਦਰ ਤੇ ਪੰਜਾਬ ਦੀ ਰਾਜਨੀਤੀ ਦਾ ਸਟਾਕ ਮਾਰਕੀਟ ਵਿੱਚ ਇੰਨਾ ਪੈਸਾ ਨਹੀਂ ਲੱਗਿਆ ਹੋਣਾ ਜਿੰਨਾ ਇਸ ਬੰਦੇ ਨੂੰ ਵਾਪਸ ਆਉਣ ਤੋਂ ਰੋਕਣ ਤੇ ਲੱਗਿਆ ਹੋਇਆ। ਸਭ ਦਾ ਬਾਣੀਏ, ਸਭ ਦਾ ਕੌਮੀਆਂ 'ਚ ਹੈ, ਬਾਣੀਏ ਨੇ ਜੱਟ ਢਾਹ ਲਿਆ, ਉੱਤੇ ਪਏ ਦਾ ਕਲੇਜਾ ਧੜਕੇ। ਸਭ ਦਾ ਬਾਣੀਏ ਨੇ ਜੱਟ ਢਾਹ ਲਿਆ, ਉੱਤੇ ਪਏ ਦਾ ਕਲੇਜਾ ਧੜਕੇ ਵਾਲਾ ਹਾਲ ਹੈ। ਉਸ ਤੋਂ ਬਾਅਦ ਇਸ ਵੇਲੇ ਦੀ ਰਾਜਨੀਤੀ ਵਿੱਚ ਥੱਲੇ ਕੌਣ ਹੋਊਗਾ, ਕੌਣ ਡਿੱਗਾ ਹੋਊ?
ਮਤਲਬ ਉਹਦਾ ਕਹਿੰਦਾ ਵੀ ਉਹ ਤਾਂ ਇੰਨੀ ਡਿੱਗ ਪਹਿਲਾਂ ਹੀ ਡਿੱਗਿਆ ਹੋਇਆ, ਪਹਿਲਾਂ ਹੀ ਇੰਨੀ ਮਾਰਜਨਲਾਈਜ਼ ਹੋਇਆ ਹੋਇਆ ਹੈ, ਪਰ ਇੰਨਾ ਹੁਆ ਕਿ ਕਿਸੇ ਪਾਰਟੀ ਕੇ ਨੇਤਾ ਜਬ ਰੋਤੇ हैं तो ਹਾਈਕਮਾਨ ਕਹਤਾ ਹੈ ਚੁੱਪ ਹੋ ਜਾ ਵਰਨਾ ਸੁਖਬੀਰ ਆ ਜਾਏਗਾ। ਮਤਲਬ ਇਹਦਾ ਹੋਊਗਾ ਬਣਿਆ ਹੋਇਆ ਉਹਦਾ। ਕਹਿੰਦਾ ਇੰਨਾ ਹੁਆ ਕਿ ਕਿਸੇ ਪਾਰਟੀ ਕੇ ਨੇਤਾ ਜਬ ਰੋਤੇ हैं तो ਹਾਈਕਮਾਨ ਕਹਤਾ ਹੈ ਚੁੱਪ ਹੋ ਜਾ ਵਰਨਾ ਸੁਖਬੀਰ ਆ ਜਾਏਗਾ। ਉਹਦੀ ਕਦੇ ਲੱਤ ਤੇ ਪਲਸਤਰ ਲੱਗ ਜਾਂਦਾ ਹੈ, ਕਦੇ ਮੋਢੇ ਤੇ, ਪਰ ਉਖੜ ਪੰਜਾਬ ਦੀ ਸਾਰੀ ਸਿਆਸਤ ਜਾਂਦੀ ਹੈ। ਮੈਨੂੰ ਸੱਚੀ ਮੁੱਚੀ ਇਸ ਬੰਦੇ ਨਾਲ ਈਰਖਾ ਹੋ ਰਹੀ ਹੈ, ਕਿਤੇ ਨਹੀਂ ਪਰ ਲੱਗਦਾ ਹੈ ਜਿਵੇਂ ਸਭ ਕਿਤੇ ਇਹੀ ਹੈ। ਤੇ ਉਹਨੇ ਜਿਹੜਾ ਪੋਸਟ ਆ ਲਾਇਆ ਆਪਣਾ ਇਮੇਜ, ਉਹ ਇਹ ਲਾਇਆ ਉਹਦੇ ਉੱਤੇ ਵਾਂਟਡ ਸੁਖਬੀਰ। ਸੋ ਇਹਨੇ ਇੱਕ ਪਾਲੀ ਭੁਪਿੰਦਰ ਹੋਰਾਂ ਨੇ ਬਹੁਤ ਖੂਬਸੂਰਤ ਵਿਅੰਗਾਤਮਕ ਪੀਸ ਲਿਖਿਆ, ਸਟੈਰੀਕਲ ਪੀਸ ਹੈ, ਬਹੁਤ ਹੀ ਕਮਾਲ ਦਾ ਸਾਹਿਤਕ ਜਿਹੜਾ ਹੈ ਕਹਿ ਲਓ ਕਿ ਪੀਸ ਹੈਗਾ ਇਹ, ਤੇ ਇਸ ਨੂੰ ਇੰਜੋਏ ਕਰੋ।